हजारों साल नरगिस अपनी बेनूरी पे रोती है, फिर बड़ी मुश्किल से होता है दीदावर पैदा। ਜੀ ਹਾਂ, ਐਸਾ ਹੀ ਇੱਕ ਰੱਬ ਦਾ ਬਹੁਤ ਹੀ ਨੇਕ ਦਿਲ ਤੇ ਰਹਿਮ ਦਿਲ ਫਰਿਸ਼ਤਾ, ਜੋ ਗੁਰੂ ਨਾਨਕ ਜੀ ਦੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਰੋਂਦਿਆਂ ਦੇ ਹੰਝੂ ਪੂੰਝਦਾ ਹੈ, ਭੁੱਖਿਆਂ ਨੂੰ ਰਜਾਉਂਦਾ ਹੈ ਤੇ ਹਰ ਦਰਦ ਅਤੇ ਜ਼ਖਮ ਦੀ ਮਲਮ ਵੀ ਬਣਦਾ ਹੈ। ਇਸ ਰੱਬੀ ਰੂਹ ਨੂੰ ਲੋਕ ਗੁਰਿੰਦਰ ਸੰਗਰ ਦੇ ਨਾਮ ਨਾਲ ਜਾਣਦੇ ਨੇ।
ਇਸ ਦਰਿਆ ਦਿਲ ਗੱਭਰੂ ਨੇ ਆਪਣੇ ਇਲਾਕੇ 'ਚ ਹੁਣ ਤੱਕ ਕਰੋੜਾਂ ਰੁਪਏ ਖਰਚ ਕੇ ਕਈ ਲੋੜਵੰਦਾਂ ਦੇ ਸੁਪਨੇ ਪੂਰੇ ਕੀਤੇ। ਗੁਰਿੰਦਰ ਸੰਗਰ ਜਿੰਨਾ ਦੌਲਤ ਪੱਖੋਂ ਅਮੀਰ ਹੈ, ਓਨਾ ਹੀ ਦਿਲ ਦਾ ਵੀ ਬਾਦਸ਼ਾਹ ਹੈ। ਜਿਵੇਂ ਹੜ੍ਹਾਂ 'ਚ ਮੀਂਹ ਵਰਦਾ ਹੈ, ਉਵੇਂ ਹੀ ਲੋੜਵੰਦਾਂ ਲਈ ਨੋਟ ਵਰਾਉਂਦਾ ਹੈ। ਜਦੋਂ ਤੋਂ ਹੜ੍ਹ ਆਏ ਨੇ, ਉਸੇ ਦਿਨ ਤੋਂ ਗੁਰਿੰਦਰ ਸੰਗਰ ਦੀ ਟੀਮ ਹੜ੍ਹ ਪੀੜਤ ਖੇਤਰ 'ਚ ਵੱਡੀ ਸੇਵਾ ਨਿਭਾ ਰਹੀ ਹੈ। ਗੁਰਵਿੰਦਰ ਸੰਗਰ ਦੀ ਸੋਚ ਹੈ ਕਿ ਇੱਕ ਹੱਥ ਨਾਲ ਦਾਨ ਕਰੋ ਤਾਂ ਦੂਜੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਪਰ ਕਹਿੰਦੇ ਨੇ ਨਾ, ਜਿੱਥੇ ਪਿਆਰ ਹੋਵੇ, ਮੁਹੱਬਤ ਹੋਵੇ, ਉੱਥੇ ਫਿਰ ਤੋਲ ਮੋਲ ਨਹੀਂ ਹੁੰਦੇ। ਸੋ ਐਦਾਂ ਦੇ ਹੀ ਜਾਨ ਨਿਛਾਵਰ ਕਰਨ ਵਾਲੇ ਨੇ ਗੁਰਿੰਦਰ ਸੰਗਰ ਦੇ ਸਾਥੀ। ਜਦੋਂ ਉਹਨਾਂ ਨੇ ਬਾਕੀ ਦਾਨੀ ਵੀਰਾਂ ਦੀਆਂ ਵੀਡੀਓ ਦੇਖੀਆਂ, ਰੀਲਾਂ ਦੇਖੀਆਂ, ਤਾਂ ਫਿਰ ਉਹਨਾਂ ਕੋਲੋਂ ਰਿਹਾ ਨਹੀਂ ਗਿਆ। ਸੋ ਉਹਨਾਂ ਨੇ ਵੀ ਫਿਰ ਆਖਿਰ ਹਿੰਮਤ ਕੀਤੀ ਤੇ ਫਿਰ ਮੀਡੀਆ ਨੂੰ ਬੁਲਾ ਲਿਆ ਔਰ ਦੱਸਿਆ ਕਿ ਕਿਵੇਂ ਗੁਰਿੰਦਰ ਸੰਗਰ ਵੱਲੋਂ ਵੱਡੇ ਵੱਡੇ ਲੰਗਰ ਲਗਾਏ ਗਏ ਤੇ ਹੁਣ ਤੱਕ ਬਹੁਤ ਵੱਡੀ ਰਾਸ਼ੀ ਹੜ੍ਹ ਪੀੜਤਾਂ ਲਈ ਖਰਚ ਚੁੱਕੇ ਨੇ ਤੇ ਅੱਜ ਬੇਜ਼ੁਬਾਨ ਪਸ਼ੂਆਂ ਦੇ ਲਈ ਵੱਡੀਆਂ ਟਰਾਲੀਆਂ ਭਰ ਭਰ ਕੇ ਚੋਕਰ, ਤੂੜੀ ਤੇ ਪਾਣੀ ਦੁਰਾਂਗਲੇ ਵਾਲੀ ਸਾਈਡ ਨੂੰ ਲੈ ਜਾ ਰਹੇ, ਜਿੱਥੇ ਉਹਨਾਂ ਦੀ ਤੰਦਰੁਸਤੀ ਤੇ ਲੰਬੀ ਉਮਰ ਦੀ ਅਰਦਾਸ ਕਰ ਰਹੇ ਨੇ ਇਹ ਸਾਰੇ ਸਾਥੀ। ਤਾਂ ਉੱਥੇ ਹੀ ਰੱਬ ਕੋਲੋਂ ਇਹ ਵੀ ਮੰਗਿਆ ਕਿ ਦੋ ਹਜ਼ਾਰ ਸਤਾਈ 'ਚ ਜੇ ਕਿਤੇ ਸਾਨੂੰ ਲੀਡਰ ਮਿਲੇ ਤਾਂ ਫਿਰ ਗੁਰਿੰਦਰ ਸੰਗਰ ਵਰਗਾ ਹੀ ਮਿਲੇ।
ਦੇਖੋ ਜੀ, ਜਿਹੜੀ ਅੱਜ ਦੀ ਬੇਸਿਕ ਜ਼ਰੂਰਤ ਆ, ਜੋ ਰਾਹਤ ਸਮੱਗਰੀ ਅੱਜ ਸਾਡੇ ਸਮਾਜ ਸੇਵੀ, ਉੱਘੇ ਸਮਾਜ ਸੇਵੀ ਬੜੇ ਮਾਣਯੋਗ ਸ਼੍ਰੀ ਗੁਰਵਿੰਦਰ ਸਿੰਘ ਸੰਗਰ ਜੀ ਆ, ਇਹਨਾਂ ਦੀ ਰਹਿਨੁਮਾਈ 'ਚ ਅੱਜ ਪਸ਼ੂਆਂ ਦਾ ਚਾਰਾ ਜਾ ਰਿਹਾ। ਅਸੀਂ ਵੀ ਅ, ਬੀਤੇ ਦਿਨਾਂ 'ਚ ਜਿੰਨੀ ਸੇਵਾ ਕੀਤੀ, ਲੋਕਾਂ ਦੇ ਜਿੰਨੇ ਮਸਲਿਆਂ 'ਚ ਗਏ ਆ, ਤੇ ਉੱਥੇ ਵੀ ਇਹੋ ਵੇਖਣ ਨੂੰ ਮਿਲਿਆ ਕਿ ਰਾਸ਼ਨ ਕਾਫੀ ਹੱਦ ਤੱਕ ਲੋਕਾਂ ਕੋਲ ਪਹੁੰਚ ਚੁੱਕਿਆ ਹੈ, ਪਰ ਪਸ਼ੂਆਂ ਦੇ ਲਈ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਔਰ ਇਹ ਬੜੀ ਸੰਗਰ ਸਾਹਿਬ ਨੇ ਸੋਚ ਸਮਝ ਕੇ ਕਦਮ ਚੁੱਕਿਆ ਔਰ ਮੈਂ ਸ਼ਲਾਘਾ ਕਰਦਾ ਇਸ ਗੱਲ ਦੀ ਕਿ ਇਹ ਜਿਹੜਾ ਅੱਜ ਪਸ਼ੂਆਂ ਦਾ ਚਾਰਾ ਚੱਲਾ, ਜਿਹੜੇ ਵਿਚਾਰੇ ਬੇਜ਼ਬਾਨ ਨੇ ਉਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਚਾਰਾ ਪਾਉਣਾ, ਇਹ ਬਹੁਤ ਹੀ ਵੱਡਾ ਜਿਹੜਾ ਇਹ ਸ਼ੁਭ ਕੰਮ ਕਰਨ ਜਾ ਰਹੇ ਨੇ। ਸੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਤੋਂ ਬਾਅਦ ਲੜਾਈ ਅਜੇ ਘਰਾਂ ਦੀ ਵੀ ਲੜਨੀ ਪੈਣੀ ਆ।
ਲੋਕਾਂ ਦੀ ਕਰੋੜਾਂ ਦੀਆਂ ਕੋਠੀਆਂ ਵੀ ਰੁੜ ਗਈਆਂ ਤੇ ਗਰੀਬਾਂ ਦੇ ਤੇ ਪਹਿਲਾਂ ਵਿਚਾਰੇ ਨੇ ਡੁੱਬੇ ਹੋਏ ਸੀ, ਉਹਨਾਂ ਦਾ ਵੀ ਰਿਹਾ ਕੱਖ ਨਹੀਂ ਆ। ਰੋਡ ਰੋਡਾਂ ਤੇ ਰਹਿਣਾ ਲੋਕਾਂ ਦਾ ਜਿਹੜਾ ਮਾਹੌਲ ਹੋ ਗਿਆ ਵਾ।
ਜਿਹੜਾ ਰਾਸ਼ਨ ਆ ਉਹ ਤੇ ਬਹੁਤ ਜ਼ਿਆਦਾ ਪਹੁੰਚ ਚੁੱਕਾ ਆ। ਉਹ ਤੇ ਜਿਹੜੇ ਉਧਰ ਦੇ ਲੋਕ ਆ, ਉਹਨਾਂ ਨੇ ਵੀ ਕਹਿ ਦਿੱਤਾ ਵੀ ਰਾਸ਼ਨ ਦੀ ਘੱਟ ਲੋੜ ਆ। ਜਿਹੜੇ ਜਾਨਵਰ ਨੇ, ਤੁਸੀਂ ਇਹ ਦੇਖਿਆ ਹੋਣਾ ਵੀ ਕਈਆਂ ਦੀਆਂ ਤੇ ਕਿੱਲਿਆਂ ਦੇ ਉੱਤੋਂ ਰੱਸੇ ਵੀ ਨਹੀਂ ਖੁੱਲੇ, ਉਹ ਵਿਚਾਰੇ ਮਾਰੇ ਗਏ, ਕਿਸੇ ਪਾਸੇ ਉਹਨਾਂ ਨੂੰ ਖੁੱਲਣ ਦਾ ਮੌਕਾ ਨਹੀਂ ਮਿਲਿਆ। ਤੇ ਆ ਬਹੁਤ ਵਧੀਆ ਸੰਘਰ ਸਾਹਿਬ ਨੇ ਚੌਖਰ ਦੀਆਂ ਟਰਾਲੀਆਂ ਚਾਰ ਪੰਜ ਭਰੀਆਂ ਨੇ, ਤੂੜੀ ਦੀਆਂ ਭਰੀਆਂ ਨੇ, ਪਾਣੀ ਨੇ, ਤੇ ਇੱਕ ਦੋ ਤੋਂ ਢਾਈ ਲੱਖ ਰੁਪਏ ਦੀ ਮੈਡੀਸਨ ਲੈ ਕੇ ਜਾ ਰਹੇ ਨੇ ਗਰੀਬ ਜਿਹੜੇ ਵਰਗ ਦੇ ਆਦਮੀ, ਜਿਨ੍ਹਾਂ ਤੱਕ ਦਵਾਈ ਵੀ ਨਹੀਂ ਪ੍ਰੋਵਾਈਡ ਹੋ ਰਹੀ। ਅੱਜ ਅਸੀਂ ਖੁਦ ਵੀ ਇਹਨਾਂ ਦੇ ਨਾਲ ਜਾ ਰਹੇ ਹਾਂ। ਪੀਟਰ ਚੀਦਾ ਜੀ ਆ ਮੇਰੇ ਨਾਲ, ਚੀਮਾ ਸਾਹਿਬ ਜੀ ਨੇ, ਸਾਡੇ ਗੁਰਿੰਦਰ ਸਿੰਘ ਜੀ ਸੰਘਰ ਸਾਹਿਬ, ਇਹਨਾਂ ਨੇ ਵੱਡਾ ਹਰਾ ਦਿਲ ਕਰਕੇ, ਇਹ ਪਹਿਲਾਂ ਵੀ ਕਾਫੀ ਲੋਕਾਂ ਦੀਆਂ ਗਰੀਬਾਂ ਦੀਆਂ ਸੇਵਾ ਕਰਦੇ ਆ, ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ ਨੇ, ਬਹੁਤ ਕੁਝ ਕੀਤਾ ਆ ਇਹਨਾਂ ਨੇ। ਤੇ ਇਹਨਾਂ ਦਾ ਜਿਹੜਾ ਪਿੰਡ ਆ ਪਿਛਲਾ ਜਾਂ ਜਿਹੜਾ ਹਲਕਾ ਵਾ ਬਟਾਲਾ, ਇਹਦੇ ਵਿੱਚ ਕਾਫੀ ਕੰਮ ਕੀਤੇ, ਲੇਕਿਨ ਇਹ ਐਦਾਂ ਦੇ ਸਮਾਜ ਸੇਵੀ ਨੇ ਸਾਡੇ ਗੁਰਿੰਦਰ ਸੰਘਰ ਜੀ ਕਿ ਇਹ ਆਪਣੇ ਆਪ ਨੂੰ ਸ਼ੋਅ ਨਹੀਂ ਕੇ ਕਰਦੇ। ਆਉਣ ਵਾਲੇ ਸਮੇਂ ਦੇ ਵਿੱਚ ਸੰਘਰ ਸਾਹਿਬ ਨਾਲ ਕੱਲ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਬੋਰਾਂ ਦੀ ਵੀ ਲੋੜ ਪਈ ਤੇ ਉਹ ਵੀ ਕਰਵਾ ਕੇ।
ਸਾਡਾ ਵੀਰ ਗੁਰਵਿੰਦਰ ਸਿੰਘ ਸੰਘਰ, ਉਹਨਾਂ ਵੱਲੋਂ ਅੱਜ ਹੜ੍ਹ ਪੀੜਤਾਂ ਦੀ ਪਸ਼ੂਆਂ ਲਈ ਰਾਹਤ ਸਮੱਗਰੀ ਭੇਜੀ ਗਈ ਆ। ਪਸ਼ੂਆਂ ਲਈ ਚਾਰਾ ਵਾ, ਤੂੜੀ, ਚੌਕਰ ਤੇ ਪਾਣੀ ਦੀ ਸੇਵਾ ਜਿਹੜੀ ਹੈ ਅੱਜ ਕੀਤੀ ਗਈ ਹੈ। ਤੇ ਰਾਸ਼ਨ ਜਿਹੜਾ ਵਾ ਪਹਿਲਾਂ ਵੀ ਬਹੁਤ ਪਹੁੰਚ ਚੁੱਕਾ ਵਾ। ਇਹ ਦੂਜੇ ਫੇਜ਼ ਤੇ ਅੱਜ ਅਸੀਂ ਦਰਾਂਗਲੇ ਵਾਲੀ ਸਾਈਡ ਤੇ ਗੁਰਦਾਸਪੁਰ ਤੇ ਥਾਂ ਜਿਹੜਾ ਬਾਰਡਰ ਏਰੀਆ, ਉੱਥੇ ਅਸੀਂ ਜਾ ਰਹੇ ਹਾਂ। ਉੱਥੇ ਅੱਜ ਇਹ ਸੇਵਾ ਜਿਹੜੀ ਭਰਾ ਨੇ ਸਾਡੀ ਲਾਈ ਆ, ਉਹਨਾਂ ਵੱਲੋਂ ਅੱਜ ਅਸੀਂ ਇਹ ਕਰਾਂਗੇ।
ਮੈਂ ਅਹ, ਲਾਭ ਸਿੰਘ ਸੂਬੇਦਾਰ ਰਿਟਾਇਰਡ ਪਿੰਡ ਡੱਲੇ ਤੋਂ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ, ਉੱਘੇ ਸਮਾਜ ਸੇਵੀ ਤੇ ਸੀਨੀਅਰ ਕਾਂਗਰਸੀ ਆਗੂ ਗੁਰਵਿੰਦਰ ਸਿੰਘ ਸੰਘਰ, ਉਹਨਾਂ ਵੱਲੋਂ ਜੋ ਕਿ ਪਹਿਲੇ ਫੇਜ਼ 'ਚ ਵੀ ਸਮਾਨ ਭੇਜਿਆ ਗਿਆ ਤੇ ਹੁਣ ਦੂਸਰੇ ਫੇਜ਼ ਦੇ ਵਿੱਚ ਸਮਾਨ ਜਾ ਰਿਹਾ, ਜੋ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਚਾਰਾ ਵਾ, ਇਹ ਚੌਖਰ ਵਾ, ਤੂੜੀ ਆ, ਤੇ ਇਹ ਅਸੀਂ ਅੱਜ ਦੁਰਾਂਗਲੇ ਵਾਲੀ ਸਾਈਡ ਨੂੰ ਜਿਹੜਾ ਵਾ ਇਹ ਸਮਾਨ ਲੈ ਕੇ ਜਾ ਰਹੇ ਆ ਜੀ। ਵੱਧ ਤੋਂ ਵੱਧ ਹਾਲਾਤ ਹਾਲਾਤ ਹੋ ਰੱਖੇ ਆ, ਸੋ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਜੋ ਸਾਡੇ ਭਰਾ ਵੱਲੋਂ ਅ, ਉਪਰਾਲੇ ਕੀਤੇ ਜਾਂਦੇ ਆ ਇਸ ਆਪਣਾ ਸਮਾਨ ਭੇਜਣ ਵਾਸਤੇ, ਉਹ ਬਹੁਤ ਸ਼ਲਾਘਾਯੋਗ ਆ। ਕਿ ਅਸੀਂ ਜਿਹੜਾ ਟੈਕਸ ਦੇ ਰਹੇ ਉਹ ਸਰਕਾਰਾਂ ਨੂੰ ਦਿੰਦੇ ਆ। ਜੇ ਸਰਕਾਰਾਂ ਸਾਡੀ ਬਾਂਹ ਹੀ ਨਹੀਂ ਫੜਦੀਆਂ, ਕੱਲ ਮੋਦੀ ਸਾਹਿਬ ਆਏ ਆ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲ ਗਏ ਆ। ਕੀ ਸੋਲਾਂ ਹਜ਼ਾਰ ਅ, ਉਹ ਆਪਣੇ ਅ, ਕਰੋੜ, ਸੋਲਾਂ ਸੌ ਕਰੋੜ ਦੇ ਨਾਲ ਕੀ ਬਣੂਗਾ ਜੀ? ਦੂਸਰੀ ਗੱਲ ਇਹ ਆ ਵੀ ਜਿਹੜੀ ਹੁਣ ਕਣਕ ਦੀ ਬਿਜਾਈ ਆਪਾਂ ਗਾੜੀ ਨਵੰਬਰ ਦੇ ਵਿੱਚ ਸ਼ੁਰੂ ਹੋ ਜਾਣੀ ਆ, ਉਹਨਾਂ ਲੋਕਾਂ ਕੋਲ ਤੇ ਉਹ ਕਣਕ ਵੀ ਨਹੀਂ ਬੀਜੀ ਜਾਣੀ ਤੇ ਅਪ੍ਰੈਲ ਦੇ ਵਿੱਚ ਜਾ ਕੇ ਕਣਕਾਂ ਵੱਢੀਆਂ ਜਾਂਦੀਆਂ ਵਾ। ਤੇ ਸੋ ਇਹ ਜਿਹੜੀਆਂ ਨਿਰੰਤਰ ਸੇਵਾਵਾਂ ਵਾ, ਇਹ ਜਾਰੀ ਰਹਿਣਗੀਆਂ ਸਮਾਜ ਸੇਵੀ ਸੰਸਥਾ ਵੱਲੋਂ। ਬਿਲਕੁਲ ਜੀ, ਪੰਜਾਬ ਲਈ ਪੰਜਾਬੀ ਖੜਾ ਵਾ ਔਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਵਾ, ਇਹ ਨਾ ਤੋਟ ਆਈ ਆ ਤੇ ਨਾ ਆਉਣੀ ਆ ਜੀ।
ਸਾਡੇ ਪਿੰਡ ਦੇ ਨਗਰ ਦੇ ਡੱਲੇ ਦੇ ਵੀਰ ਗੁਰਵਿੰਦਰ ਸਿੰਘ ਜੀ ਸੰਘਰ, ਜੋ ਕਿ ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਉਹਨਾਂ ਨੇ। ਪਿੰਡ ਦੇ ਵਿੱਚ ਗਰੀਬਾਂ ਨੂੰ ਕੱਚੇ ਮਕਾਨ ਹੀ ਜਿਨ੍ਹਾਂ ਦੇ ਪੱਕੇ ਬਣਾ ਕੇ ਦੇ ਰਹੇ ਆ। ਹੋਰ ਵੀ ਜਿੰਨੀ ਜਿਹਨੂੰ ਜ਼ਰੂਰਤ ਪੈਂਦੀ ਆ, ਬਹੁਤ ਜ਼ਿਆਦਾ ਸੇਵਾ ਕਰਦੇ ਆ। ਤਾਂ ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਦੇ ਕਿ ਜਿੱਦਾਂ ਸਾਡਾ ਵੀਰ ਗੁਰਵਿੰਦਰ ਸਿੰਘ ਸੇਵਾ ਕਰ ਰਿਹਾ ਆਪਣੀ ਪਾਰਟੀ ਦੇ ਨਾਲ, ਅਸੀਂ ਵੀਰ ਦੇ ਹੱਥ ਜੋੜ ਕੇ ਬੇਨਤੀ ਕਰਦੇ ਕਿ ਇਹਨਾਂ ਦੀ ਉਮਰ ਲੰਮੀ ਬਖਸ਼ੇ ਸਤਿਗੁਰੂ ਜੀ, ਇਹਨਾਂ ਨੂੰ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਵੀ ਮੌਕਾ ਮਿਲੇ, ਕਿਉਂਕਿ ਚੰਗੇ ਕੰਮ ਕਰ ਰਹੇ ਆ, ਪਿੰਡ ਦਾ ਵਿਕਾਸ ਕਰ ਰਹੇ ਆ, ਲਾਗਲੇ ਪਿੰਡਾਂ ਦਾ ਵਿਕਾਸ ਕਰ ਰਹੇ ਆ, ਜੋ ਹੜ੍ਹ ਪੀੜਤਾਂ ਲੋਕਾਂ ਦੀ ਸੇਵਾ ਕਰ ਰਹੇ ਆ, ਮਾਲ ਦੀ ਵੀ ਸੇਵਾ ਕਰ ਰਹੇ ਆ, ਮਨੁੱਖਤਾ ਦੀ ਵੀ ਸੇਵਾ ਕਰ ਰਹੇ ਆ, ਮੈਡੀਸਨ ਵੀ ਦੇ ਰਹੇ ਆ। ਇਹ ਕਰਕੇ ਅਸੀਂ ਹੱਥ ਜੋੜਦੇ ਆ ਕਿ ਸਾਰੀ ਸੰਗਤ ਨੂੰ ਕਿ ਵੀਰ ਗੁਰਵਿੰਦਰ ਸਿੰਘ ਸੰਗਰ ਦਾ ਸਾਥ ਦਈਏ, ਇਹਨੂੰ ਸਰਕਾਰ ਮੌਕਾ ਦੇਵੇ ਅੱਗੇ ਆਉਣ ਦੀ। ਸੰਗਤ ਦੀ ਇਹੋ ਅਪੀਲ ਆ ਕਿ ਸਤਿਗੁਰੂ ਜੀ ਇਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਕਰੇ।